ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਦੋਂ ਚੌਵੀ ਦਸੰਬਰ ਨੌ ਪੋਹ ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਬਹਿਲਾਲਪੁਰ ਤੋਂ ਜੋ ਪੂਰਨ ਮਸੰਦ ਦੇ ਘਰੋਂ ਅੰਮ੍ਰਿਤ ਵੇਲੇ ਤੁਰੇ ਸਨ ਤੇ ਉਸ ਸਮੇਂ ਸਾਰਾ ਦਿਨ ਰਸਤੇ ਦੇ ਵਿੱਚ ਲੰਘ ਗਿਆ ਤੇ ਸ਼ਾਮਾਂ ਨੂੰ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਜਾ ਪਹੁੰਚੇ ਹਨ। ਬੜੇ ਥੱਕੇ ਹੋਏ ਸੀ, ਟੁੱਟੇ ਹੋਏ ਸੀ ਦਸਵੇਂ ਪਾਤਸ਼ਾਹ, ਕਿਉਂਕਿ ਜਦੋਂ ਦਾ ਅਨੰਦਪੁਰ ਸਾਹਿਬ ਛੱਡਿਆ ਸੀ ਤੇ ਦਸਵੇਂ ਪਾਤਸ਼ਾਹ ਨੇ ਕਿਤੇ ਆਰਾਮ ਨਹੀਂ ਕੀਤਾ। ਦਿਨ ਰਾਤ ਜੰਗਾਂ ਦੇ ਵਿੱਚ ਹੁੰਦੇ ਹੋਏ ਤੇ ਦਿਨ ਰਾਤ ਰਸਤੇ 'ਤੇ ਤੁਰਦੇ ਹੋਏ ਬਹੁਤ ਥੱਕ ਚੁੱਕੇ ਸਨ। ਤੇ ਉਹ ਜੋ ਪੂਰਨ ਮਸੰਦ ਦੇ ਨੌਕਰ ਨੇ ਟਿੰਡ ਦਿੱਤੀ ਸੀ, ਉਹੀ ਟਿੰਡ ਜਦੋਂ ਅੱਗ ਬੁਝ ਗਈ ਤੇ ਉਹਨੂੰ ਖਾਲੀ ਕਰਕੇ ਦਸਵੇਂ ਪਾਤਸ਼ਾਹ ਨੇ ਉਸ ਟਿੰਡ ਦਾ ਸਰ੍ਹਾਣਾ ਲਾਇਆ ਸੀ ਤੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਸੌਂ ਗਏ। ਦੂਸਰੇ ਪਾਸੇ ਉਹਨਾਂ ਦੇ ਜੋ ਸਿੰਘ ਸਨ ਦਸਵੇਂ ਪਾਤਸ਼ਾਹ ਦੇ, ਭਾਈ ਦਇਆ ਸਿੰਘ, ਭਾਈ ਮਾਨ ਸਿੰਘ, ਲੱਭਦੇ ਲੱਭਦੇ ਦਸਵੇਂ ਪਾਤਸ਼ਾਹ ਨੂੰ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਦੇਖਿਆ। ਕਲਗੀਆਂ ਵਾਲੇ ਸੁੱਤੇ ਪਏ ਸਨ ਤੇ ਇੱਧਰ ਆ ਕੇ ਦੇਖਿਆ ਕਿ ਗੁਰੂ ਸਾਹਿਬ ਜੀ ਦੇ ਪੈਰਾਂ ਦੇ ਵਿੱਚ, ਚਰਨਾਂ ਦੇ ਵਿੱਚ ਕੰਡੇ ਖੁੱਭੇ ਹੋਏ ਸਨ, ਲਹੂ ਵਹਿ ਰਿਹਾ ਸੀ। ਜੋ ਤਨ 'ਤੇ ਕੱਪੜੇ ਪਾਏ ਸਨ ਉਹ ਵੀ ਲੀਰੋ ਲੀਰ ਸਨ। ਤੇ ਆ ਕੇ ਨਮਸਕਾਰ ਕੀਤੀ ਹੈ ਤੇ ਗੁਰੂ ਸਾਹਿਬ ਜੀ ਦੇ ਚਰਨਾਂ ਨੂੰ ਮੱਥਾ ਟੇਕਿਆ ਤੇ ਗੁਰੂ ਸਾਹਿਬ ਜਦੋਂ ਉੱਠਿਆ, ਵੇਖਿਆ ਤੇ ਬੜਾ ਵੇਖ ਕੇ ਭਾਵੁਕ ਹੋਇਆ। ਪਰ ਦਸਵੇਂ ਪਾਤਸ਼ਾਹ ਨੂੰ ਜਦੋਂ ਪੁੱਛਿਆ, ਸਾਰਾ ਵਾਰਤਾ ਦੱਸੀ ਹੈ ਤੇ ਦਸਵੇਂ ਪਾਤਸ਼ਾਹ ਕਹਿਣ ਲੱਗਿਆ ਕਿ ਅਸੀਂ ਇਸ਼ਨਾਨ ਕਰਨਾ ਹੈ। ਤੇ ਉਸ ਸਮੇਂ ਦਸਵੇਂ ਪਾਤਸ਼ਾਹ ਜੀ ਇੰਨੇ ਥੱਕ ਚੁੱਕੇ ਸਨ ਕਿ ਸਰੀਰ ਦੇ ਜੋ ਚਰਨਾਂ 'ਤੇ ਸੋਜ ਸੀ, ਸਰੀਰ ਵੀ ਬਹੁਤ ਤਰ੍ਹਾਂ ਜ਼ਖਮੀ ਹੋਇਆ ਪਿਆ ਸੀ। ਤੇ ਭਾਈ ਮਾਨ ਸਿੰਘ ਨੇ ਦਸਵੇਂ ਪਾਤਸ਼ਾਹ ਨੂੰ ਆਪਣੇ ਗਧਾੜੇ ਚੱਕ ਕੇ ਤੇ ਉੱਥੇ ਇੱਕ ਖੂਹ ਦੇਖਿਆ ਤੇ ਖੂਹ ਦੇ ਕੋਲ ਲੈ ਗਏ ਇਸ਼ਨਾਨ ਕਰਾਉਣ ਵਾਸਤੇ।
ਤੇ ਭਾਈ ਗੁਲਾਬਾ ਤੇ ਭਾਈ ਪੰਜਾਬਾ ਇਹਨਾਂ ਨੂੰ ਵੀ ਪਤਾ ਲੱਗਿਆ ਕਿ ਦਸਵੇਂ ਪਾਤਸ਼ਾਹ ਜੀ ਆਪਣੇ ਇੱਥੇ ਆਏ ਹਨ, ਜੋ ਇਹਨਾਂ ਦਾ ਖੂਹ ਸੀ। ਤੇ ਉਸ ਸਮੇਂ ਇਹ ਦੋਨੇ ਭਾਈ ਆ ਕੇ ਇੱਥੇ ਦਸਵੇਂ ਪਾਤਸ਼ਾਹ ਨੂੰ ਭਾਈ ਗੁਲਾਬਾ ਤੇ ਭਾਈ ਪੰਜਾਬਾ ਆਪਣੇ ਘਰ ਲੈ ਕੇ ਗਏ ਹਨ। ਉਹ ਸੀ ਆਪਣਾ ਚੌਵੀ ਦਸੰਬਰ ਨੌ ਪੋਹ ਦੀ ਰਾਤ ਜੋ ਕੱਟੀ ਹੈ, ਤੇ ਇਹ ਦਸ ਪੋਹ ਪੱਚੀ ਦਸੰਬਰ ਨੂੰ ਭਾਈ ਗੁਲਾਬਾ ਤੇ ਭਾਈ ਪੰਜਾਬਾ ਦਸਵੇਂ ਪਾਤਸ਼ਾਹ ਨੂੰ ਆਪਣੇ ਘਰ ਲੈ ਕੇ ਗਏ ਸਨ। ਦੂਸਰੇ ਪਾਸੇ ਹੁਣ ਜਦੋਂ ਚੌਵੀ ਨੂੰ ਰਾਤ ਦਾ ਸਮਾਂ, ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਇਹ ਗੰਗੂ ਆਪਣੇ ਘਰ ਲੈ ਕੇ ਗਿਆ। ਮੋਹਰਾਂ ਦੇਖੀਆਂ ਤੇ ਮਨ ਬੇਈਮਾਨ ਹੋ ਗਿਆ। ਤੇ ਉਸ ਸਮੇਂ ਗੁਰਮੁਖ ਪਿਆਰਿਓ ਚੌਵੀ ਦਸੰਬਰ ਨੌ ਪੋਹ ਦੀ ਰਾਤ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਇਹਨਾਂ ਦੇ ਘਰ ਕੱਟੀ ਹੈ, ਗੰਗੂ ਦੇ ਘਰ। ਤੇ ਆਪਣੀ ਮਾਤਾ ਨੂੰ ਕਹਿਣ ਲੱਗਿਆ ਕਿ ਇਹਨਾਂ ਵਾਸਤੇ ਰੋਟੀ ਤਿਆਰ ਕਰ ਦੇ ਮਾਤਾ, ਤੇ ਉਹਦੇ ਵਿੱਚ ਜ਼ਹਿਰ ਪਾ ਦੇ। ਤੇ ਉਹ ਕਹਿਣ ਲੱਗਿਆ ਕਿ ਸਾਹਿਬਜ਼ਾਦੇ ਤੇ ਮਾਤਾ ਜੀ ਮਰ ਜਾਣਗੇ ਤੇ ਇਹਨਾਂ ਦੇ ਕੋਲ ਮੋਹਰਾਂ ਆਪਣੀਆਂ ਰਹਿ ਜਾਣਗੀਆਂ, ਬੜਾ ਧੰਨ ਹੈ। ਤੇ ਉਸਦੀ ਮਾਤਾ ਨੇ ਉਹਨੂੰ ਲਾਹਨਤਾਂ ਪਾਈਆਂ ਵੀ ਪਾਪੀਆ, ਇੰਨਾ ਚਿਰ ਰਸੋਈ ਦਾ ਕੰਮ ਕੀਤਾ, ਆਪਾਂ ਨੂੰ ਰੋਟੀ ਦਿੰਦੇ ਰਹੇ ਹੈ, ਤੂੰ ਇਹ ਐਂ ਕਿਵੇਂ ਸੋਚ ਲਿਆ? ਤੇ ਪਰ ਆਪਣੇ ਮਾਤਾ ਨੂੰ ਝਿੜਕਾਂ ਦਿੰਦਾ ਵੀ ਤੂੰ ਚੁੱਪ ਕਰ, ਇਹਨਾਂ ਕੋਲ ਮਾਇਆ ਬਹੁਤ ਹੈ, ਇਹ ਮਾਇਆ ਆਪਾਂ ਰੱਖ ਲਵਾਂਗੇ। ਹੁਣ ਮਾਤਾ ਜੀ ਵਿਚਾਰੇ ਉਮਰ ਦੇ ਹਿਸਾਬ ਨਾਲ ਨੀਂਦ ਨਹੀਂ ਆਈ ਹੈ, ਬੱਚਿਆਂ ਦਾ ਖਿਆਲ ਰੱਖ ਰਹੀ ਹੈ। ਇੱਧਰੋਂ ਇਹਦਾ ਸਮਾਂ ਨਹੀਂ ਲੱਗਿਆ ਕਿ ਮੋਹਰਾਂ ਚੁੱਕ ਲਵਾਂ। ਅਖੀਰ ਇਹਨੇ ਰਾਤ ਨੂੰ ਕਾਫੀ ਸਮਾਂ ਹੋਇਆ ਤੇ ਮਾਤਾ ਜਾਗਦੀ ਦੇ ਸਾਹਮਣੇ ਮੋਹਰਾਂ ਚੱਕ ਕੇ ਪਾਸੇ ਲੈ ਗਿਆ। ਅੰਮ੍ਰਿਤ ਵੇਲਾ ਹੋਇਆ ਤੇ ਇਸ ਨੂੰ ਹੁਣ ਪੁੱਛਿਆ ਹੈ ਕਿ ਗੰਗੂ ਮੋਹਰਾਂ ਪੁੱਤਰ ਸਾਂਭ ਦਿੱਤੀਆਂ, ਤੇ ਕਹਿਣ ਲੱਗਿਆ ਕਿ ਕਿਹੜੀਆਂ ਮੋਹਰਾਂ? ਤੇ ਮਾਤਾ ਜੀ ਨੇ ਕਿਹਾ ਹੈ ਕਿ ਪੁੱਤ ਜਿਹੜਾ ਤੂੰ ਰਾਤ ਇੱਥੋਂ ਚੁੱਕ ਕੇ ਲੈ ਕੇ ਗਿਆ ਉਹ ਸਭ ਮੋਹਰਾਂ ਹਨ। ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਸਾਂਭ ਦਿੱਤੀਆਂ ਤਾਂ ਠੀਕ ਹੈ, ਆਪਣੇ 'ਚ ਕਿਹੜਾ ਕੁਛ ਵੰਡਿਆ, ਤੂੰ ਇੰਨਾ ਘਰ ਆਪਣੀ ਸੇਵਾ ਕੀਤੀ ਹੈ, ਇੰਨਾ ਸਮਾਂ ਆਪਣੇ ਘਰ ਸੇਵਾ ਕੀਤੀ ਹੈ, ਤੇ ਚੱਲ ਕੋਈ ਗੱਲ ਨਹੀਂ, ਤੂੰ ਰੌਲਾ ਨਾ ਪਾ। ਉਸ ਸਮੇਂ ਜਾਣ ਬੁੱਝ ਕੇ ਰੌਲਾ ਪਾਉਣ ਲੱਗਿਆ ਤੇ ਉਸ ਨੂੰ ਇਹ ਮਨ ਦੇ ਵਿੱਚ ਲਾਲਚ ਸੀ ਕਿ ਇੱਧਰੋਂ ਮੋਹਰਾਂ ਮਿਲ ਜਾਣਗੀਆਂ, ਦੂਸਰੇ ਪਾਸੇ ਸਰਕਾਰ ਤੋਂ ਇਨਾਮ ਮਿਲ ਜਾਵੇਗਾ।
ਹੁਣ ਇਸ ਨੇ ਬੜੀ ਚਾਲ ਚੱਲੀ ਹੈ, ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਅੰਦਰ ਬੰਦ ਕਰ ਦਿੱਤਾ, ਬਾਹਰੋਂ ਤਾਲਾ ਲਾ ਦਿੱਤਾ ਤੇ ਇਹ ਆਪਦੇ ਪਿੰਡ ਸਹੇੜੀ ਤੋਂ ਮੋਰਿੰਡੇ ਪਹੁੰਚਿਆ। ਉੱਥੇ ਸਰਕਾਰ ਨੂੰ ਖਬਰ ਕਰ ਦਿੱਤੀ ਹੈ ਕਿ ਤੁਹਾਡੇ ਤੋਂ ਬਾਗੀ ਹੋਏ ਮਾਤਾ ਜੀ ਅਤੇ ਉਹਨਾਂ ਦੇ ਸਾਹਿਬਜ਼ਾਦੇ ਮੇਰੇ ਘਰ ਬੈਠੇ ਹਨ। ਤੇ ਉਸ ਸਮੇਂ ਉਹਨਾਂ ਨੇ ਦੋ ਜਾਣੇ ਆਪਣੇ ਭੇਜੇ ਹਨ ਜੋ ਗੁਰਮੁਖ ਪਿਆਰਿਓ, ਉਸ ਸਮੇਂ ਦੇ ਜੋ ਦਰੋਗੇ ਸਨ ਜਾਨੀ ਖਾਂ ਤੇ ਮਾਨੀ ਖਾਂ, ਉਹ ਇਸ ਸਥਾਨ ਤੇ ਪਹੁੰਚਿਆ, ਸਹੇੜੀ ਪਹੁੰਚਿਆ ਤੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਫੜ ਕੇ ਤੇ ਗੱਡਿਆਂ ਦੇ ਵਿੱਚ ਬਹਾਇਆ ਤੇ ਉਸ ਸਮੇਂ ਮੋਰਿੰਡੇ ਵੱਲ ਨੂੰ ਲੈ ਤੁਰੇ ਹਨ। ਤੇ ਮਾਤਾ ਜੀ ਦੇ ਬਚਨ, ਮਾਤਾ ਜੀ ਨੇ ਕਿਹਾ, ਗੰਗੂ ਗੰਗੂ ਤੂੰ ਬੜਾ ਕਹਿਰ ਕਮਾਇਆ, ਇਸ ਮਾਇਆ ਨੇ ਤੇਰੇ ਸਾਥ ਨਹੀਂ ਜਾਣਾ ਤੇ ਇਸ ਮਾਇਆ ਨੇ ਤੇਰਾ ਅੰਤ ਕਰਨਾ। ਇਹ ਬਚਨ ਮਾਤਾ ਜੀ ਨੇ ਕਹੇ ਸਨ ਤੇ ਹੁਣ ਬੜੀਆਂ ਲਾਹਨਤਾਂ ਪੈ ਰਹੀਆਂ। ਸਾਰੇ ਸਹੇੜੀ ਦੇ ਲੋਕ ਵੇਖ ਰਹੇ ਹਨ ਤੇ ਤਰਸ ਕਰ ਰਹੇ ਹਨ, ਗੰਗੂ ਨੂੰ ਲਾਹਨਤਾਂ ਪਾ ਰਹੇ ਨੇ ਕਿ ਬੜਾ ਵੱਡਾ ਕਹਿਰ ਕਮਾਇਆ, ਇਹਨੂੰ ਇੰਜ ਨਹੀਂ ਸੀ ਕਰਨਾ ਚਾਹੀਦਾ। ਉਸ ਸਮੇਂ ਗੁਰਮੁਖ ਪਿਆਰਿਓ, ਪੱਚੀ ਦਸੰਬਰ ਦਸ ਪੋਹ ਨੂੰ ਗੰਗੂ ਦੇ ਪਿੰਡ ਸਹੇੜੀ ਤੋਂ ਮੋਰਿੰਡੇ ਵੱਲ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਇਹ ਦੋ ਜਾਣੇ ਜੋ ਉਸ ਸਰਕਾਰ ਦੇ ਬੰਦੇ ਸਨ, ਇਹ ਲੈ ਕੇ ਗਏ ਸਨ। ਮੋਰਿੰਡੇ ਦੇ ਵਿੱਚ ਜਾ ਕੇ ਹੁਣ ਪਹੁੰਚੇ ਹਨ। ਇਹ ਸੀ ਦਸ ਪੋਹ ਪੱਚੀ ਦਸੰਬਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।